ਦੱਸਦੀ, ਸ਼ਾਊਲ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਸਦਾ ਦੇ ਲਈ ਰਾਜ ਦੇਣਾ ਚਾਹੁੰਦਾ ਸੀ। ਜਿੱਦਾਂ ਦਾਊਦ ਨੂੰ ਪਰਮੇਸ਼ਰ ਨੇ ਸਦਾ ਦਾ ਰਾਜ ਦਿੱਤਾ, ਇਹ ਜਿਹੜੀ ਹੈ ਵਿਸ਼ ਸੀਗੀ ਪਰਮੇਸ਼ਰ ਦੀ, ਇਹ ਸ਼ਾਊਲ ਦੇ ਲਈ ਸੀ। ਜੇ ਤੁਸੀਂ ਪਹਿਲਾ ਸੈਮੂਅਲ ਦੀ 13 ਬਾਬ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਪੜ੍ਹਦੇ ਹੋ, ਜਿੱਥੇ ਸ਼ਾਊਲ ਤੋਂ ਗਲਤੀ ਹੋਈ ਹੈ, ਉੱਥੇ ਸਪੈਸ਼ਲੀ ਲਿਖਿਆ ਹੈ, ਸੈਮੂਅਲ ਸ਼ਾਊਲ ਨੂੰ ਕਹਿੰਦਾ ਕਿ ਜੇ ਤੂੰ ਇਹ ਗਲਤੀ ਨਾ ਕਰਦਾ, ਜੇ ਤੂੰ ਪਰਮੇਸ਼ਵਰ ਦੀ ਆਗਿਆ ਤੇ ਮਨਨ ਕਰਦਾ, ਆਗਿਆ ਤੇ ਚੱਲਦਾ, ਤੇ ਪਰਮੇਸ਼ਵਰ ਆਪਦਾ ਰਾਜ ਸਦਾ ਤੀਕ ਤੈਨੂੰ ਦੇ ਦਿੰਦਾ, ਸਦੀਪਕ ਤੋੜੀ ਰਾਜ ਤੇਰਾ ਰਹਿਣਾ ਸੀ। ਪਰ ਇਦਾਂ ਨਹੀਂ ਹੋਇਆ। ਕੀ ਪਰਮੇਸ਼ਰ ਦੀ ਗਲਤੀ ਹੈ? ਨਹੀਂ। ਪਰਮੇਸ਼ਰ ਨੇ ਸ਼ੁਰੂ ਤੋਂ ਇੱਕ ਬੰਦੇ ਨੂੰ ਚੁਆਇਸ ਦਿੱਤੀ ਹੋਈ। ਆਦਮ ਤੋਂ ਲੈ ਕੇ ਅੰਤ ਤੱਕ ਹਰ ਬੰਦੇ ਦੀ ਆਪਦੀ ਚੁਆਇਸ ਹੈ। ਜਦੋਂ ਤੱਕ ਅਸੀਂ ਸਵਰਗ ਨਹੀਂ ਪਹੁੰਚ ਜਾਂਦੇ, ਉਦੋਂ ਤੱਕ ਬੰਦੇ ਦੀ ਚੁਆਇਸ ਹੈ ਕਿ ਉਹਨੇ ਪਾਪ ਕਰਨਾ ਹੈ ਜਾਂ ਭਲਾ ਕਰਨਾ ਹੈ, ਉਹਨੇ ਪਰਮੇਸ਼ਰ ਦਾ ਵਚਨ ਮੰਨਣਾ ਹੈ ਜਾਂ ਨਹੀਂ ਮੰਨਣਾ। ਇਹ ਬੰਦੇ ਦੀ ਚੁਆਇਸ ਹੈ, ਹਰ ਉਹ ਬੰਦੇ ਦੀ।